ਮੀਟਿੰਗ ਦਾ ਕੀ ਏਜੰਡਾ ਸੀ?
ਅੱਜ ਅਸੀਂ ਬਹੁਜਨ ਸਮਾਜ ਪਾਰਟੀ ਨੇ ਜਲੰਧਰ ਜ਼ਿਲ੍ਹੇ ਦੀ ਮੀਟਿੰਗ ਕਰੀ, ਜਿਹਦੇ ਵਿੱਚ ਫਗਵਾੜਾ ਵਿਧਾਨ ਸਭਾ ਵੀ ਬੁਲਾਈ ਗਈ। ਚੌਦਾਂ ਅਪ੍ਰੈਲ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਸੰਭਾਲੋ ਰੈਲੀਆਂ ਕਰਕੇ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਬੜੇ ਪ੍ਰੋਗਰਾਮ ਰੱਖੇ ਆ ਜ਼ਿਲ੍ਹਾ ਪੱਧਰ ਤੇ, ਔਰ ਜਲੰਧਰ ਜ਼ਿਲ੍ਹੇ ਦਾ ਪ੍ਰੋਗਰਾਮ ਬਹੁਜਨ ਸਮਾਜ ਪਾਰਟੀ ਨੇ ਫਿਲੌਰ ਵਿਧਾਨ ਸਭਾ ਦੇ ਨੰਗਲ ਪਿੰਡ ਦੇ ਵਿੱਚ ਹੀ ਰੱਖਿਆ ਹੈ, ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਦਾ ਨਾਲ ਛੇੜਛਾੜ ਕੀਤੀ ਗਈ, ਸੰਵਿਧਾਨ ਦੇ ਵਿਰੁੱਧ ਨਾਅਰੇ ਲਿਖੇ ਗਏ। ਤੋਂ ਬਹੁਜਨ ਸਮਾਜ ਪਾਰਟੀ ਨੇ ਜਿਹੜਾ ਸਰਕਾਰ ਜਾਂ ਸਰਕਾਰ ਦੀਆਂ ਕਠਪੁਤਲੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਜਾਂ ਸੰਵਿਧਾਨ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੀਆਂ, ਅਸੀਂ ਉਹਦੀ ਨਿੰਦਾ ਵੀ ਕੀਤੀ ਆ। ਬੀਐਸਪੀ ਨੇ ਉੱਥੇ ਅੰਦੋਲਨ ਵੀ ਕੀਤਾ ਸੀ, ਦੋਸ਼ੀ ਫੜਾਏ ਵੀ ਸੀ। ਹੁਣ ਚੌਦਾਂ ਅਪ੍ਰੈਲ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਰੈਲੀ ਨੰਗਲ ਦੀ ਧਰਤੀ ਤੇ ਕਰਨ ਜਾ ਰਹੀ ਹੈ। ਮੇਰਾ ਸਾਰੇ ਜ਼ਿਲ੍ਹਾ ਜਲੰਧਰ ਦੇ ਸਾਥੀਆਂ ਨੂੰ ਅਪੀਲ ਹੈ, ਫਗਵਾੜਾ ਵਿਧਾਨ ਸਭਾ ਦੇ ਵਰਕਰਾਂ ਆਗੂਆਂ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਸੰਗਤਾਂ ਲੈ ਕੇ ਠੀਕ ਢਾਈ ਵਜੇ, ਟਾਈਮ ਅਸੀਂ ਢਾਈ ਵਜੇ ਦਾ ਰੱਖਿਆ, ਤਾਂ ਕਿ ਪਿੰਡਾਂ ਵਾਲੇ ਜਿਨ੍ਹਾਂ ਨੇ ਆਪਣੇ ਕਿਤੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਸਵੇਰੇ ਕਰਨਾ, ਬਾਬਾ ਸਾਹਿਬ ਦੇ ਜਾਂ ਸਟੈਚੂ ਤੇ ਜਾ ਕੇ ਮਾਲਾ ਪਾਉਣੀ ਹੈ, ਤੇ ਉਹ ਆਪਣਾ ਉਹ ਜ਼ਿੰਮੇਵਾਰੀ ਨਿਭਾ ਕੇ ਠੀਕ ਢਾਈ ਵਜੇ ਤੱਕ ਨੰਗਲ ਪਿੰਡ ਵਿੱਚ ਬਹੁਜਨ ਸਮਾਜ ਪਾਰਟੀ ਦੀਆਂ ਸੰਗਤਾਂ ਵੱਡੇ ਪੱਧਰ ਤੇ ਬੱਸਾਂ ਰਾਹੀਂ, ਫੋਰ ਵੀਲਰਾਂ ਰਾਹੀਂ ਇੱਥੇ ਫਿਲੌਰ ਵਿਧਾਨ ਸਭਾ ਦੇ ਵਿੱਚ ਪਹੁੰਚਣ ਔਰ ਉਸ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਘਰਸ਼ ਨੂੰ ਯਾਦ ਵੀ ਕਰਨਾ ਔਰ ਪੰਜਾਬ ਸੰਭਾਲੋ ਰੈਲੀ ਨੂੰ ਦੋ ਕਦਮ ਹੋਰ ਅੱਗੇ ਤੋਰਨ ਦੇ ਲਈ ਉਹਦਾ ਜਿਹੜਾ ਸੁਨੇਹਾ ਆ ਉਹ ਜਨ ਜਨ ਤੱਕ ਪਹੁੰਚਾਉਣਾ। ਧੰਨਵਾਦ।